ਪ੍ਰਭੂ ਦੀ ਹਜ਼ੂਰੀ ਵਿੱਚ ਜੁੜਨ ਵਾਲੇ ਸਾਰੇ ਮਸੀਹ ਪਰਿਵਾਰਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਤਾਂ ਹਾਂ ਪਿਆਰੇ ਭੈਣ ਭਾਈਓ, ਜੇਕਰ ਅੱਜ ਤੁਸੀਂ ਆਪਣੇ ਜੀਵਨ ਵਿੱਚ, ਆਪਣੇ ਘਰ ਪਰਿਵਾਰਾਂ ਦੇ ਵਿੱਚ, ਆਪਣੇ ਕਾਰੋਬਾਰਾਂ ਦੇ ਵਿੱਚ ਉਹ ਸ਼ਾਂਤੀ, ਉਹ ਸੱਚਾ ਸਕੂਨ ਭਾਲ ਰਹੇ ਹੋ, ਤਾਂ ਅੱਜ ਦਾ ਵਚਨ ਤੁਹਾਡੇ ਲਈ ਹੈ। ਤਾਂ ਹਾਂ ਪਿਆਰੇ ਭੈਣ ਭਾਈਓ, ਇਹ ਵਚਨ ਨੂੰ ਪੜ੍ਹਨ ਤੋਂ ਪਹਿਲਾਂ ਆਓ ਅਸੀਂ ਗੱਲ ਕਰੀਏ ਤੁਹਾਡੇ ਜੀਵਨ ਦੇ ਬਾਰੇ ਵਿੱਚ। ਅਕਸਰ ਅਸੀਂ ਆਪਣੇ ਘਰਾਂ ਦੇ ਵਿੱਚ ਜਦੋਂ ਪੂਰਾ ਘਰ ਚੁੱਪ ਹੁੰਦਾ ਤਾਂ ਸਿਰਫ ਇੱਕ ਘੜੀ ਹੈ ਜੋ ਸਾਡੀਆਂ ਕੰਧਾਂ ਦੇ ਉੱਤੇ ਲੱਗੀਆਂ ਹੋਈਆਂ ਹੁੰਦੀਆਂ ਹਨ ਅਤੇ ਉਹ ਟਿਕ ਟਿਕ ਉਸ ਦੀ ਆਵਾਜ਼, ਉਸ ਦੀ ਸੁਣਾਈ ਸਾਡੇ ਕੰਨਾਂ ਦੇ ਵਿੱਚ ਪੈਂਦੀ ਹੈ। ਉਸ ਸਮੇਂ ਸਾਨੂੰ ਇੱਕ ਅਜੀਬ ਚੀਜ਼ ਸਾਡੇ ਸਾਹਮਣੇ ਆਉਂਦੀ ਹੈ ਅਤੇ ਉਸ ਸਮੇਂ ਘਰ ਦਾ ਜੋ ਹਰ ਸ਼ੋਰ, ਉਹ ਆਵਾਜ਼ ਬੋਲਣਾ ਛੱਡ ਦਿੰਦੀ ਹੈ, ਪਰ ਸਾਡਾ ਦਿਲ ਦੀ ਆਵਾਜ਼, ਸਾਡੇ ਦਿਲ ਦਾ ਜੋ ਸ਼ੋਰ ਹੈ, ਦੌੜਨਾ ਸ਼ੁਰੂ ਕਰ ਦਿੰਦਾ ਹੈ। ਕੋਈ ਲੜਾਈ ਨਹੀਂ, ਕੋਈ ਤਣਾਅ ਵਾਲੀ ਗੱਲ ਨਹੀਂ, ਕੋਈ ਆਵਾਜ਼ ਨਹੀਂ, ਪਰ ਫਿਰ ਵੀ ਸਾਡੇ ਘਰਾਂ ਦੇ ਅੰਦਰ ਉਹ ਭਾਰਾਪਨ, ਉਹ ਭਾਰ ਨੂੰ ਮਹਿਸੂਸ ਕਰਨਾ, ਜਿਵੇਂ ਹਵਾ ਵੀ ਸਾਡੇ ਜੋ ਆਲੇ ਦੁਆਲੇ ਆ ਉਹ ਬੋਝਲ ਹੋ ਜਾਂਦੀ ਹੈ। ਉਹ ਭਾਰ, ਉਹ ਟੈਨਸ਼ਨ, ਉਹ ਬੇਚੈਨੀ, ਇਹ ਉਹ ਸਮੇਂ ਹੁੰਦੇ ਹਨ ਜਦੋਂ ਸਾਡੇ ਘਰ ਦੇ ਵਿੱਚ, ਸਾਡੇ ਪਰਿਵਾਰਾਂ ਦੇ ਵਿੱਚ, ਸਾਡੇ ਜੀਵਨ ਦੇ ਵਿੱਚ, ਸਾਡੇ ਕਾਰੋਬਾਰਾਂ ਦੇ ਵਿੱਚ, ਸਾਡੇ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਉਹ ਸ਼ਾਂਤੀ ਗਾਇਬ ਹੋ ਜਾਂਦੀ ਹੈ। ਪਰ ਹੇ ਪਿਆਰੇ ਭੈਣ ਭਾਈਓ, ਸੁਣੋ, ਸਾਡੇ ਜੀਵਨਾਂ ਦੇ ਵਿੱਚ ਉਹ ਸ਼ਾਂਤੀ ਕਿਵੇਂ ਵਾਪਸ ਆ ਸਕਦੀ ਹੈ? ਤਾਂ ਆਓ ਅਸੀਂ ਉਸ ਸ਼ਾਂਤੀ ਨੂੰ ਵਾਪਸ ਲਿਆਉਣ ਦੇ ਲਈ ਆਓ ਅਸੀਂ ਜਿਉਂਦੇ ਪਰਮੇਸ਼ਰ ਪ੍ਰਭੂ ਯੀਸ਼ੂ ਦੀ ਸ਼ਰਨ ਦੇ ਵਿੱਚ ਆਈਏ, ਕਿਉਂਕਿ ਹੇ ਪਿਆਰੇ ਭੈਣ ਭਾਈਓ, ਪ੍ਰਭੂ ਤੁਹਾਡੇ ਘਰ ਦੇ ਵਿੱਚ ਉਹ ਸੱਚੀ ਸ਼ਾਂਤੀ ਤੁਹਾਡੇ ਜੀਵਨਾਂ ਦੇ ਵਿੱਚ ਲਿਆਉਣ ਵਾਲੇ। ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਕਿਉਂਕਿ ਜੋ ਘਰ ਹੈ ਸਿਰਫ ਚਾਰ ਦੀਵਾਰਾਂ ਨਾਲ ਨਹੀਂ ਹੁੰਦੀਆਂ। ਘਰ ਉਹ ਜਗ੍ਹਾ ਹੈ ਜਿੱਥੇ ਸਾਡੇ ਦਿਲ ਇੱਕ ਦੂਜੇ ਦੀ ਧੜਕਣ ਨੂੰ ਜਾਣਦੇ ਹੁੰਦੇ ਹਨ। ਪਰ ਜਦੋਂ ਸਾਡੇ ਘਰ ਦੇ ਵਿੱਚ, ਸਾਡੇ ਪਰਿਵਾਰਾਂ ਦੇ ਵਿੱਚ, ਸਾਡੇ ਆਪਸੀ ਰਿਸ਼ਤੇ, ਪਰਿਵਾਰਕ ਰਿਸ਼ਤਿਆਂ ਦੇ ਵਿੱਚ ਸ਼ਾਂਤੀ ਨਾ ਰਵੇ ਅਤੇ ਜਦੋਂ ਸਾਡੇ ਅੰਦਰੋਂ ਉਹ ਹਾਸਾ ਵੀ ਜ਼ਬਰਦਸਤੀ ਲੱਗਦਾ ਹੈ, ਸਾਨੂੰ ਮੁਸਕਰਾਹਟ ਵੀ ਠੱਗੀ ਵਾਂਗ ਜਾਪਦੀ ਹੈ, ਆਵਾਜ਼ਾਂ ਵੀ ਤਣਾਅ ਲੱਗਦੀਆਂ ਹਨ। ਸਾਡੇ ਜੋ ਦਿਲ ਹੈ, ਅਸੀਂ ਘਰ ਦੇ ਵਿੱਚ ਹੁੰਦੇ ਹੋਏ ਵੀ ਅਸੀਂ ਆਪਣੇ ਆਪ ਨੂੰ ਗੁੰਮ ਜਿਹੇ ਜਾਪਦੇ ਹਾਂ। ਕੀ ਤੁਸੀਂ ਵੀ ਇਹ ਮਹਿਸੂਸ ਕੀਤਾ, ਘਰ ਵਿੱਚ ਹੋ ਕੇ ਵੀ ਘਰ ਵਿੱਚ ਜੀ ਨਾ ਲੱਗਣਾ? ਤਾਂ ਹਾਂ ਪਿਆਰੇ ਭੈਣ ਭਾਈਓ, ਜੇਕਰ ਤੁਸੀਂ ਅੱਜ ਕਿੰਨੀ ਵਾਰ ਤੁਸੀਂ ਚੁੱਪ ਵਿੱਚ ਰੋਏ ਹੋ, ਕਿਉਂਕਿ ਘਰ ਦੀਆਂ ਗੱਲਾਂ ਨੇ ਤੁਹਾਡੇ ਦਿਲ ਨੂੰ ਤੋੜਿਆ, ਕਿੰਨੀ ਵਾਰ ਤੁਹਾਡੇ ਆਪਸੀ ਰਿਸ਼ਤੇ, ਨਜ਼ਦੀਕੀ ਰਿਸ਼ਤਿਆਂ ਨੇ ਤੁਹਾਡੇ ਜੀਵਨ ਦੇ ਵਿੱਚ ਉਹ ਨਿਰਾਸ਼ਾ ਦੇ ਕਾਰਨ ਤੁਹਾਡੇ ਮਨਾਂ ਦਾ ਟੁੱਟਣਾ, ਕਿੰਨੀ ਵਾਰ ਤੁਸੀਂ ਥੱਕੇ ਹੋਏ ਜਦੋਂ ਘਰ ਆਏ ਹੋ, ਪਰ ਘਰ ਨੇ ਹੀ ਤੁਹਾਡੀ ਐਨਰਜੀ ਖਿੱਚ ਲਈ ਹੈ। ਕਿੰਨੀ ਵਾਰ ਤੁਹਾਡੇ ਦਿਲ ਨੇ ਕਿਹਾ, ਕਾਸ਼ ਇੱਕ ਦਿਨ ਮੈਨੂੰ ਸੱਚੀ ਸ਼ਾਂਤੀ, ਉਹ ਸੱਚੀ ਸਕੂਨ, ਉਹ ਆਰਾਮ ਜੋ ਤੁਸੀਂ ਚਾਹੁੰਦੇ ਹੋ ਮਿਲ ਜਾਵੇ। ਤਾਂ ਇਹ ਵਚਨ ਤੁਹਾਡੇ ਲਈ ਹੈ। ਤਾਂ ਆਓ ਅਸੀਂ ਜਿਉਂਦੇ ਪਰਮੇਸ਼ਰ ਦੀ ਸ਼ਰਨ ਦੇ ਵਿੱਚ ਸ਼ਰਨ ਲਈਏ, ਪਨਾਹ ਲਈਏ ਅਤੇ ਇਸ ਵਚਨ ਨੂੰ ਆਪਣੇ ਜੀਵਨਾਂ ਦੇ ਵਿੱਚ ਉਹ ਸੱਚੀ ਸ਼ਾਂਤੀ, ਸੱਚਾ ਸਕੂਨ ਅਸੀਂ ਆਪਣੇ ਜੀਵਨਾਂ ਦੇ ਵਿੱਚ ਪਾਈਏ। ਤਾਂ ਆਓ ਅਸੀਂ ਪੜ੍ਹੀਏ ਜ਼ਬੂਰਾਂ ਦੀ ਪੋਥੀ, ਉਸ ਦਾ 122 ਅਧਿਆਇ, ਉਸ ਦਾ 7 ਵਚਨ ਆਪਾਂ ਪੜ੍ਹਦੇ ਹਾਂ। ਤੇਰੀ ਫਸੀਲ ਦੇ ਅੰਦਰ ਸਲਾਮਤੀ ਹੋਵੇ, ਤੇਰੇ ਮਹਿਲਾਂ ਵਿੱਚ ਨਿਹਾਲਤਾ। ਆਮੀਨ। ਤਾਂ ਹਾਂ ਪਿਆਰੇ ਭੈਣ ਭਾਈਓ, ਜਦੋਂ ਪ੍ਰਭੂ ਦਾ ਵਚਨ ਸਾਡੇ ਜੀਵਨ ਦੇ ਵਿੱਚ, ਸਾਡੇ ਘਰਾਂ ਪਰਿਵਾਰਾਂ ਦੇ ਵਿੱਚ, ਸਾਡੇ ਹਿਰਦਿਆਂ ਦੇ ਵਿੱਚ ਆਉਂਦਾ ਹੈ, ਤਾਂ ਪ੍ਰਭੂ ਸਾਡੇ ਜੀਵਨਾਂ ਦੇ ਵਿੱਚ ਜਦੋਂ ਅਸੀਂ ਹਿਰਦਿਆਂ ਨੂੰ ਖੋਲ੍ਹ ਕੇ ਪ੍ਰਭੂ ਨੂੰ, ਪਰਮੇਸ਼ਰ ਨੂੰ ਜੀ ਆਇਆਂ ਆਖਦੇ ਹਾਂ, ਤਾਂ ਪਰਮੇਸ਼ਰ ਸਾਡੇ ਘਰਾਂ ਦੇ ਵਿੱਚ, ਸਾਡੇ ਪਰਿਵਾਰਾਂ ਦੇ ਵਿੱਚ ਉਹ ਸੱਚੀ ਸ਼ਾਂਤੀ, ਸੱਚਾ ਸਕੂਨ ਉਹ ਸਾਡੇ ਜੀਵਨਾਂ ਦੇ ਵਿੱਚ ਸਾਨੂੰ ਦਿੰਦਾ ਹੈ। ਕਿਉਂਕਿ ਹੇ ਪਿਆਰੇ ਭੈਣ ਭਾਈਓ, ਆਪਾਂ ਹਿਜ਼ਕੀਏਲ ਉਸ ਦਾ 36 ਅਧਿਆਇ, ਉਸ ਦਾ 26 ਵਚਨ ਵੀ ਸਾਨੂੰ ਸਾਡੇ ਹਿਰਦਿਆਂ ਨੂੰ, ਜਿਨ੍ਹਾਂ ਦੇ ਵਿੱਚ ਅੱਜ ਬੇਚੈਨੀ, ਉਹ ਨਿਰਾਸ਼ਾ ਭਰੀ ਹੈ, ਉਸ ਦੇ ਬਾਰੇ ਵਿੱਚ ਵੀ ਸਾਨੂੰ ਇਹ ਵਚਨ ਕਹਿ ਰਿਹਾ ਹੈ, ਅਤੇ ਮੈਂ ਤੁਹਾਨੂੰ ਨਵਾਂ ਦਿਲ ਦਿਆਂਗਾ ਅਤੇ ਨਵਾਂ ਆਤਮਾ ਤੁਹਾਡੇ ਵਿੱਚ ਪਾਵਾਂਗਾ ਤੇ ਤੁਹਾਡੇ ਮਾਸ ਵਿੱਚੋਂ ਪੱਥਰ ਦਾ ਦਿਲ ਕੱਢ ਲਵਾਂਗਾ ਅਤੇ ਮਾਸ ਦਾ ਦਿਲ ਤੁਹਾਨੂੰ ਬਖਸ਼ਾਂਗਾ। ਆਮੀਨ, ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਜਦੋਂ ਅਸੀਂ ਪ੍ਰਭੂ ਯੀਸ਼ੂ ਦੀ ਸ਼ਰਨ ਦੇ ਵਿੱਚ ਆਉਂਦੇ ਹਾਂ, ਤਾਂ ਪ੍ਰਭੂ ਸਾਡੇ ਹਿਰਦਿਆਂ ਨੂੰ ਉਹ ਜਾਣਦਾ ਹੈ। ਉਹ ਸਾਡੇ ਹਿਰਦਿਆਂ ਨੂੰ ਜੋ ਸਾਡੇ ਨਿਰਾਸ਼ਾ ਦੇ ਨਾਲ ਭਰੇ ਹੋਏ ਆ, ਉਹ ਸਾਡੇ ਹਿਰਦਿਆਂ ਨੂੰ ਇੱਕ ਨਵਾਂ ਦਿਲ, ਨਵੀਂ ਆਤਮਾ ਦਿੰਦਾ ਹੈ। ਤਾਂ ਹਾਂ ਪਿਆਰੇ ਭੈਣ ਭਾਈਓ, ਹਾਂ ਪਿਆਰੇ ਭੈਣ ਭਾਈਓ, ਜਿਵੇਂ ਆਪਾਂ ਇਹ ਵਚਨ ਹਜਈ ਉਸ ਦਾ 2 ਅਧਿਆਇ ਉਸ ਦਾ 9 ਵਚਨ ਦੇ ਵਿੱਚ ਪ੍ਰਭੂ ਯਹੋਵਾ ਸਾਨੂੰ ਕਹਿ ਰਿਹਾ ਹੈ ਕਿ ਮੈਂ ਇਸ ਸਥਾਨ ਨੂੰ ਸ਼ਾਂਤੀ ਦਿਆਂਗਾ, ਸੈਨਾ ਦੇ ਯਹੋਵਾ ਦਾ ਵਾਕ ਹੈ। ਆਮੇਨ, ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਪਰਮੇਸ਼ਰ ਤੁਹਾਡੇ ਜੀਵਨਾਂ ਦੇ ਵਿੱਚ, ਤੁਹਾਡੇ ਘਰ ਪਰਿਵਾਰਾਂ ਦੇ ਵਿੱਚ, ਤੁਹਾਡੇ ਆਪਸੀ ਰਿਸ਼ਤੇ, ਨਜ਼ਦੀਕੀ ਰਿਸ਼ਤਿਆਂ ਦੇ ਵਿੱਚ ਉਹ ਸ਼ਾਂਤੀ, ਉਹ ਸੱਚਾ ਸਕੂਨ, ਤੁਹਾਡੇ ਜੀਵਨਾਂ ਦੇ ਵਿੱਚ ਉਹ ਵੱਡੀ ਬਰਕਤ, ਵੱਡੀ ਆਸ਼ੀਸ਼ ਤੁਸੀਂ ਪ੍ਰਾਪਤ ਕਰੋ। ਆਮੇਨ।